ਜਦੋਂ ਲੱਕੜਹਾਰੇ ਨੇ ਰਾਜੇ ਨੂੰ ਮੁਸੀਬਤ 'ਚੋਂ ਬਚਾਇਆ। ਇੱਕ ਰਾਜ ਵਿੱਚ ਰਾਮਬਲੀ ਨਾਮ ਦਾ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਰਾਮਬਲੀ ਬਹੁਤ ਚਲਾਕ ਅਤੇ ਬੁੱਧੀਮਾਨ ਵਿਅਕਤੀ ਸੀ, ਪਰ ਸੁਭਾਅ ਤੋਂ ਉਹ ਸਿੱਧਾ-ਸਾਦਾ ਅਤੇ ਭਲਾ ਇਨਸਾਨ ਸੀ। ਗਰੀਬੀ ਦੀ ਹਾਲਾਤ ਵਿੱਚ ਵੀ ਉਹ ਸੁੱਖ ਅਤੇ ਸੰਤੋਸ਼ ਨਾਲ ਆਪਣਾ ਜੀਵਨ ਬਤੀਤ ਕਰਦਾ ਸੀ। ਉਸ ਦੀ ਪਤਨੀ ਗਰਭਵਤੀ ਸੀ। ਇੱਕ ਦਿਨ ਉਸਨੇ ਆਪਣੇ ਪਤੀ ਨੂੰ ਕਿਹਾ, "ਸੁਣੋ ਜੀ, ਅੱਜ ਹਲਵਾ ਖਾਣ ਦਾ ਬਹੁਤ ਮਨ ਕਰ ਰਿਹਾ ਹੈ, ਪਰ ਘਰ ਵਿੱਚ ਤਾਂ ਕੁਝ ਵੀ ਨਹੀਂ ਹੈ, ਨਾ ਵੇਸਨ, ਨਾ ਘਿਓ, ਨਾ ਗੁੜ। ਜੇਕਰ ਕਿਸੇ ਤਰ੍ਹਾਂ ਇਹ ਚੀਜ਼ਾਂ ਮਿਲ ਜਾਣ ਤਾਂ ਅਸੀਂ ਦੋਵੇਂ ਹਲਵਾ ਬਣਾ ਸਕਦੇ ਹਾਂ।" ਰਾਮਬਲੀ ਨੇ ਮੁਸਕਰਾਉਂਦੇ ਹੋਏ ਕਿਹਾ, "ਚਿੰਤਾ ਨਾ ਕਰੋ ਭਗਵਾਨ, ਮੈਂ ਹੁਣੇ ਬਾਜ਼ਾਰ ਜਾ ਕੇ ਇਹ ਸਭ ਲੈ ਕੇ ਆਉਂਦਾ ਹਾਂ।" ਝੌਂਪੜੀ ਤੋਂ ਬਾਹਰ ਨਿਕਲਦੇ ਹੀ ਰਾਮਬਲੀ ਮਨ ਹੀ ਮਨ ਸੋਚਣ ਲੱਗਾ, ਭਗਵਾਨ, ਮੈਂ ਪਤਨੀ ਨੂੰ ਕਹਿ ਤਾਂ ਦਿੱਤਾ ਕਿ ਸਭ ਚੀਜ਼ਾਂ ਲੈ ਕੇ ਆਉਂਦਾ ਹਾਂ, ਪਰ ਲਿਆਵਾਂ ਕਿਵੇਂ ਅਤੇ ਕਿੱਥੋਂ ਲਿਆਵਾਂ? ਮੇਰੀ ਜੇਬ ਵਿੱਚ ਤਾਂ ਇੱਕ ਫੁੱਟੀ ਕੌੜੀ ਵੀ ਨਹੀਂ ਹੈ। ਥੋੜ੍ਹੀ ਦੇਰ ਸੋਚ ਕੇ ਉਸਨੇ ਠਾਣਿਆ, ਚਲੋ ਆਪਣੇ ਗੁਆਂਢੀ ਸੂਰਜ ਸਿੰਘ ਕੋਲ ਚੱਲਾਂ, ਉਹ ਜ਼ਰੂਰ ਮੈਨੂੰ ਕੁਝ ਪੈਸੇ ਉਧਾਰ ਦੇ ਦੇਵੇਗਾ। ਜਦੋਂ ਰਾਮਬਲੀ ਆਪਣੇ ਗੁਆਂਢੀ ਸੂਰਜ ਸਿੰਘ ਦੇ ਘਰ ਪਹੁੰਚਿਆ ਤਾਂ ਸੂਰਜ ਸਿੰਘ ਨੇ ਹੱਸ ਕੇ ਕਿਹਾ, "ਅਰੇ ਰਾਮਬਲੀ, ਆਓ ਮਿੱਤਰ, ਕੀ ਹਾਲ ਚਾਲ ਹਨ? ਭਾਬੀ ਜੀ ਕਿਵੇਂ ਹਨ?" ਰਾਮਬਲੀ ਬੋਲਿਆ, "ਸਭ ਠੀਕ ਹੈ ਭਾਈ, ਮਗਰ ਅਚਾਨਕ ਕੁਝ ਰੁਪਇਆਂ ਦੀ ਜ਼ਰੂਰਤ ਪੈ ਗਈ ਹੈ। ਸੋਚਿਆ ਥੋੜ੍ਹਾ ਉਧਾਰ ਤੁਹਾਡੇ ਤੋਂ ਲੈ ਲਵਾਂ, ਬਾਅਦ ਵਿੱਚ ਚੁਕਾ ਦੇਵਾਂਗਾ।" ਸੂਰਜ ਸਿੰਘ ਮਨ ਹੀ ਮਨ ਸੋਚਣ ਲੱਗਾ, ਇਹ ਗਰੀਬ ਲੱਕੜਹਾਰਾ ਭਲਾ ਕਿੱਥੋਂ ਚੁਕਾਵੇਗਾ ਉਧਾਰ? ਜੇਕਰ ਇਸ ਨੂੰ ਕੁਝ ਦੇ ਵੀ ਦੇਵਾਂ ਤਾਂ ਵਾਪਸ ਮਿਲਣ ਦੀ ਉਮੀਦ ਛੱਡਣੀ ਹੀ ਪਵੇਗੀ। ਫਿਰ ਉਹ ਬੋਲਿਆ, "ਮਿੱਤਰ, ਤੁਸੀਂ ਬਹੁਤ ਹੀ ਬੁਰੇ ਵਕਤ ਵਿੱਚ ਆਏ ਹੋ। ਦੇਖੋ ਨਾ, ਮੈਂ ਰਾਜ ਮਹਿਲ ਵਿੱਚ ਮਹਾਵਤ ਹਾਂ, ਪਰ ਤੁਹਾਡੀ ਹੀ ਤਰ੍ਹਾਂ ਗਰੀਬ ਹਾਂ। ਅੱਜ ਕੱਲ੍ਹ ਤਾਂ ਮੇਰਾ ਹੱਥ ਵੀ ਖਾਲੀ ਚੱਲ ਰਿਹਾ ਹੈ। ਅੱਜ ਤੁਹਾਡੀ ਭਾਬੀ ਦਾ ਵੀ ਮਿੱਠਾ ਖਾਣ ਦਾ ਮਨ ਸੀ, ਪਰ ਘਰ ਵਿੱਚ ਇੱਕ ਫੁੱਟੀ ਕੌੜੀ ਤੱਕ ਨਹੀਂ ਹੈ ਜਿਸ ਨਾਲ ਬਾਜ਼ਾਰੋਂ ਕੁਝ ਲਿਆ ਸਕਾਂ।" ਰਾਮਬਲੀ ਨੇ ਕਿਹਾ, "ਓਹ, ਤਦ ਤਾਂ ਮੈਂ ਐਵੇਂ ਹੀ ਤੁਹਾਨੂੰ ਤਕਲੀਫ਼ ਦਿੱਤੀ। ਅੱਛਾ, ਹੁਣ ਮੈਂ ਚੱਲਦਾ ਹਾਂ।" ਰਾਮਬਲੀ ਚਿੰਤਾ ਵਿੱਚ ਡੁੱਬਾ ਸੋਚਣ ਲੱਗਾ, ਹੁਣ ਕੀ ਕਰਾਂ? ਕਿਸ ਕੋਲ ਜਾਵਾਂ? ਕੌਣ ਦੇਵੇਗਾ ਮੈਨੂੰ ਉਧਾਰ? ਲੱਗਦਾ ਹੈ ਪਤਨੀ ਦੀ ਇੱਛਾ ਅੱਜ ਪੂਰੀ ਨਹੀਂ ਹੋ ਸਕੇਗੀ। ਚਲਦੇ-ਚਲਦੇ ਉਸ ਦੀ ਨਜ਼ਰ ਇੱਕ ਬਹੁਤ ਸੁੰਦਰ ਮਕਾਨ ਤੇ ਪਈ। ਘਰ ਬਹੁਤ ਸਜਿਆ ਹੋਇਆ ਸੀ। ਉਸਨੇ ਰਾਹ ਚੱਲ ਰਹੇ ਇੱਕ ਵਿਅਕਤੀ ਤੋਂ ਪੁੱਛਿਆ, "ਭਾਈ, ਇਹ ਕਿਸ ਦਾ ਮਕਾਨ ਹੈ? ਅੱਜ ਇੰਨੀ ਸਜਾਵਟ ਕਿਉਂ ਕੀਤੀ ਗਈ ਹੈ?" ਰਾਹਗੀਰ ਬੋਲਿਆ, "ਤੁਹਾਨੂੰ ਨਹੀਂ ਪਤਾ? ਇਹ ਨਗਰ ਦੇ ਸੇਠ ਸ਼ੰਭੂ ਪ੍ਰਸਾਦ ਜੀ ਦੀ ਹਵੇਲੀ ਹੈ। ਵਿਆਹ ਦੇ 15 ਸਾਲ ਬਾਅਦ ਉਹਨਾਂ ਦੇ ਘਰ ਬੇਟੇ ਦਾ ਜਨਮ ਹੋਇਆ ਹੈ। ਹੁਣ ਇੰਨੀ ਖੁਸ਼ੀ ਵਿੱਚ ਉਹ ਧੂਮ-ਧਾਮ ਨਹੀਂ ਕਰਨਗੇ ਤਾਂ ਕਦੋਂ ਕਰਨਗੇ? ਕੱਲ੍ਹ ਛਠੀ ਦੀ ਪੂਜਾ ਹੋਵੇਗੀ ਅਤੇ ਨਾਮਕਰਨ ਸੰਸਕਾਰ ਵੀ।
ਸਜਾਵਟ ਅਤੇ ਦਾਵਤ ਤਾਂ ਕਈ ਦਿਨ ਚੱਲੇਗੀ। ਇਹ ਸੁਣ ਕੇ ਰਾਮਬਲੀ ਸੋਚਣ ਲੱਗਾ, ਕੱਲ੍ਹ ਦਾਵਤ ਹੋਵੇਗੀ, ਪਰ ਮੇਰੀ ਪਤਨੀ ਦੀ ਇੱਛਾ ਤਾਂ ਅੱਜ ਹਲਵਾ ਖਾਣ ਦੀ ਹੈ। ਉਹ ਮਨ ਹੀ ਮਨ ਕੁਝ ਤਰਕੀਬਾਂ ਸੋਚਣ ਲੱਗਾ। ਥੋੜ੍ਹੀ ਦੇਰ ਬਾਅਦ ਉਸਦੇ ਦਿਮਾਗ ਵਿੱਚ ਇੱਕ ਉਪਾਅ ਸੁੱਝਿਆ ਅਤੇ ਉਸਦੀਆਂ ਅੱਖਾਂ ਚਮਕ ਉੱਠੀਆਂ। ਰਾਮਬਲੀ ਸਿੱਧਾ ਬਾਜ਼ਾਰ ਵੱਲ ਚੱਲ ਪਿਆ। ਸਭ ਤੋਂ ਪਹਿਲਾਂ ਉਹ ਇੱਕ ਵੇਸਣ ਦੇ ਵਪਾਰੀ ਕੋਲ ਪਹੁੰਚਿਆ ਅਤੇ ਬੋਲਿਆ, "ਰਾਮ ਰਾਮ ਸੇਠ ਜੀ, ਤੁਹਾਡੇ ਗੋਦਾਮ ਵਿੱਚ ਕਿੰਨੀਆਂ ਬੋਰੀਆਂ ਵੇਸਣ ਦੀਆਂ ਹੋਣਗੀਆਂ?" ਸੇਠ ਨੇ ਪੁੱਛਿਆ, "ਰਾਮ ਰਾਮ ਭਾਈਆ, ਕਿੱਥੋਂ ਆਏ ਹੋ?" ਰਾਮਬਲੀ ਬੋਲਿਆ, "ਮੈਂ ਸੇਠ ਸ਼ੰਭੂ ਪ੍ਰਸਾਦ ਜੀ ਦੇ ਇੱਥੋਂ ਆਇਆ ਹਾਂ। ਕੱਲ੍ਹ ਉਹਨਾਂ ਦੇ ਲੜਕੇ ਦਾ ਨਾਮਕਰਨ ਸੰਸਕਾਰ ਹੈ।" ਸੇਠ ਬੋਲਿਆ, "ਅਰੇ ਵਾਹ, ਸੇਠ ਜੀ ਨੂੰ ਸਾਡੀ ਤਰਫੋਂ ਸ਼ੁਭਕਾਮਨਾਵਾਂ ਦੇਣਾ। ਕਿੰਨੀ ਬੋਰੀ ਚਾਹੀਦੀ ਹੈ ਉਹਨਾਂ ਨੂੰ?" ਰਾਮਬਲੀ ਬੋਲਿਆ, "ਇਹ ਤਾਂ ਮੈਨੂੰ ਨਹੀਂ ਪਤਾ। ਉਹਨਾਂ ਨੇ ਇੰਨਾ ਕਿਹਾ ਹੈ ਕਿ ਲਾਲ ਸੂਰਜ ਵਾਲੇ ਤੋਂ ਪੁੱਛ ਲੈਣਾ ਕਿ ਗੋਦਾਮ ਵਿੱਚ ਕਿੰਨੀਆਂ ਬੋਰੀਆਂ ਹਨ ਅਤੇ ਥੋੜ੍ਹਾ ਜਿਹਾ ਵੇਸਣ ਨਮੂਨੇ ਦੇ ਤੌਰ 'ਤੇ ਲੈਂਦੇ ਆਉਣਾ।" ਸੇਠ ਨੇ ਨੌਕਰ ਨੂੰ ਆਵਾਜ਼ ਦਿੱਤੀ, "ਹਰੀਆ, ਇਸ ਆਦਮੀ ਨੂੰ ਪਾਈਆ ਵੇਸਣ ਦੇ ਦੇ। ਇਹ ਸੇਠ ਸ਼ੰਭੂ ਪ੍ਰਸਾਦ ਜੀ ਨੂੰ ਨਮੂਨਾ ਦਿਖਾਉਣ ਲੈ ਜਾਵੇਗਾ।" ਰਾਮਬਲੀ ਨੇ ਵੇਸਣ ਲਿਆ ਤੇ ਅੱਗੇ ਵਧ ਗਿਆ। ਇਸ ਤੋਂ ਬਾਅਦ ਉਹ ਘਿਓ ਦੇ ਵਪਾਰੀ ਕੋਲ ਪਹੁੰਚਿਆ। ਪਹਿਲੇ ਵਪਾਰੀ ਨੇ ਨਮੂਨਾ ਦੇਣ ਤੋਂ ਮਨ੍ਹਾ ਕਰ ਦਿੱਤਾ, ਪਰ ਰਾਮਬਲੀ ਦੂਜੇ ਵਪਾਰੀ ਕੋਲ ਗਿਆ ਅਤੇ ਉਹੀ ਗੱਲ ਦੁਹਰਾਈ। ਇਸ ਵਾਰ ਵਪਾਰੀ ਪ੍ਰਸੰਨ ਹੋ ਗਿਆ ਅਤੇ ਬੋਲਿਆ, "ਸੇਠ ਸ਼ੰਭੂ ਪ੍ਰਸਾਦ ਨੇ ਸਾਨੂੰ ਯਾਦ ਕੀਤਾ, ਇਹ ਤਾਂ ਸੁਭਾਗ ਦੀ ਗੱਲ ਹੈ। ਲਓ ਭਰਾ, ਨਮੂਨੇ ਲਈ ਥੋੜ੍ਹਾ ਘਿਓ ਲੈ ਜਾਓ।" ਰਾਮਬਲੀ ਘਿਓ ਲੈ ਕੇ ਖੁਸ਼ ਮਨ ਨਾਲ ਅੱਗੇ ਵਧਿਆ ਤੇ ਹੁਣ ਉਹ ਗੁੜ ਦੇ ਵਪਾਰੀ ਕੋਲ ਪਹੁੰਚਿਆ। ਉਸ ਨੂੰ ਵੀ ਉਹੀ ਗੱਲ ਦੱਸੀ ਕਿ ਸੇਠ ਸ਼ੰਭੂ ਪ੍ਰਸਾਦ ਨੇ ਭੇਜਿਆ ਹੈ, ਨਮੂਨੇ ਦੇ ਤੌਰ 'ਤੇ ਥੋੜ੍ਹਾ ਗੁੜ ਚਾਹੀਦਾ ਹੈ। ਸੇਠ ਨੇ ਬਹੁਤ ਉਤਸ਼ਾਹ ਨਾਲ ਕਿਹਾ, "ਇਹ ਲਓ ਇੱਕ ਡਲੀ ਇੱਕਦਮ ਵਧੀਆ ਗੁੜ ਦੀ। ਜਾ ਕੇ ਦੱਸਣਾ ਕਿ ਕਿੰਨੀਆਂ ਬੋਰੀਆਂ ਭੇਜਣੀਆਂ ਹਨ।" ਰਾਮਬਲੀ ਨੇ ਗੁੜ ਲਿਆ ਤੇ ਘਰ ਵੱਲ ਚੱਲ ਪਿਆ। ਹੁਣ ਹਲਵਾ ਬਣਾਉਣ ਦੇ ਸਾਰੇ ਸਮਾਨ, ਵੇਸਣ, ਘਿਓ ਤੇ ਗੁੜ ਉਸਦੇ ਕੋਲ ਸਨ। ਸ਼ਾਮ ਨੂੰ ਉਹ ਘਰ ਪਹੁੰਚਿਆ ਅਤੇ ਸਮਾਨ ਪਤਨੀ ਦੇ ਹਵਾਲੇ ਕਰਦੇ ਹੋਏ ਮੁਸਕਰਾਇਆ। ਪਤਨੀ ਨੇ ਝਟਪਟ ਹਲਵਾ ਬਣਾ ਕੇ ਤਿਆਰ ਕਰ ਦਿੱਤਾ। ਸੰਜੋਗ ਦੀ ਗੱਲ ਕਿ ਉਸੇ ਰਾਤ ਰਾਜ ਦੇ ਰਾਜਾ ਪ੍ਰਤਾਪ ਸੈਨ ਭੇਸ ਬਦਲ ਕੇ ਆਪਣੇ ਰਾਜ ਵਿੱਚ ਘੁੰਮ ਰਹੇ ਸਨ। ਠੀਕ ਉਸੇ ਸਮੇਂ ਉਹ ਲੱਕੜਹਾਰੇ ਰਾਮਬਲੀ ਦੀ ਝੌਂਪੜੀ ਦੇ ਬਾਹਰ ਖੜ੍ਹੇ ਸਨ ਅਤੇ ਪਤੀ ਪਤਨੀ ਦੀ ਗੱਲਬਾਤ ਸੁਣ ਰਹੇ ਸਨ। ਅੰਦਰ ਝੌਂਪੜੀ ਵਿੱਚ ਰਾਮਬਲੀ ਨੇ ਪਤਨੀ ਨੂੰ ਕਿਹਾ, "ਸੁਣੋ ਭਾਗਵਾਨ, ਤੁਸੀਂ ਹਲਵਾ ਤਾਂ ਬਹੁਤ ਵਧੀਆ ਬਣਾ ਦਿੱਤਾ ਹੈ, ਮਗਰ ਅਸੀਂ ਇਸ ਨੂੰ ਹੁਣੇ ਨਹੀਂ ਖਾਵਾਂਗੇ।
ਪਤਨੀ ਨੇ ਹੈਰਾਨੀ ਨਾਲ ਪੁੱਛਿਆ, "ਕਿਉਂ?" ਰਾਮਬਲੀ ਬੋਲਿਆ, "ਅਰੇ, ਸਾਡਾ ਗੁਆਂਢੀ ਹੈ ਨਾ, ਰਾਜੇ ਦਾ ਮਹਾਵਤ ਸੂਰਜ ਸਿੰਘ, ਮੈਂ ਉਸੇ ਤੋਂ ਕੁਝ ਪੈਸੇ ਉਧਾਰ ਲੈਣ ਗਿਆ ਸੀ, ਪਰ ਉਸਨੇ ਕਹਿ ਦਿੱਤਾ ਕਿ ਉਸਦੀ ਪਤਨੀ ਦੀ ਵੀ ਹਲਵਾ ਖਾਣ ਦੀ ਇੱਛਾ ਹੈ। ਹੁਣ ਸੋਚੋ, ਜੇਕਰ ਉਹ ਹੁਣੇ ਇੱਥੇ ਆ ਗਿਆ ਤਾਂ ਸਾਨੂੰ ਨਾ ਚਾਹੁੰਦੇ ਹੋਏ ਵੀ ਹਲਵੇ ਵਿੱਚੋਂ ਕੁਝ ਉਸਨੂੰ ਅਤੇ ਉਸਦੀ ਪਤਨੀ ਨੂੰ ਦੇਣਾ ਪਵੇਗਾ। ਫਿਰ ਸਾਡੇ ਹਿੱਸੇ ਕੀ ਬਚੇਗਾ?" ਪਤਨੀ ਮੁਸਕਰਾਈ ਅਤੇ ਬੋਲੀ, "ਤਾਂ ਫਿਰ ਮੈਂ ਦੀਵਾ ਨਹੀਂ ਜਗਾਵਾਂਗੀ? ਹਨੇਰੇ ਵਿੱਚ ਹੀ ਅਸੀਂ ਦੋਵੇਂ ਬੈਠ ਕੇ ਹਲਵਾ ਖਾ ਲਵਾਂਗੇ।" ਦੋਵਾਂ ਨੇ ਉਵੇਂ ਹੀ ਕੀਤਾ। ਉਹ ਹਨੇਰੇ ਵਿੱਚ ਬੈਠ ਕੇ ਆਨੰਦ ਨਾਲ ਹਲਵਾ ਖਾਣ ਲੱਗੇ। ਉਸੇ ਸਮੇਂ ਰਾਜਾ ਪ੍ਰਤਾਪ ਸੈਨ ਵੀ ਝੌਂਪੜੀ ਵਿੱਚ ਹੌਲੀ-ਹੌਲੀ ਦਾਖਲ ਹੋ ਗਏ ਅਤੇ ਹਨੇਰੇ ਦਾ ਲਾਭ ਉਠਾ ਕੇ ਉਹਨਾਂ ਦੇ ਨਾਲ ਬੈਠ ਗਏ। ਦੋਵਾਂ ਪਤੀ ਪਤਨੀ ਨੂੰ ਇਹ ਪਤਾ ਨਹੀਂ ਸੀ ਕਿ ਕੋਈ ਤੀਸਰਾ ਵਿਅਕਤੀ ਵੀ ਉਹਨਾਂ ਦੇ ਨਾਲ ਹਲਵਾ ਖਾ ਰਿਹਾ ਹੈ। ਰਾਜਾ ਪ੍ਰਤਾਪ ਸੈਨ ਦੇ ਸ਼ਾਮਲ ਹੋ ਜਾਣ ਨਾਲ ਹਲਵਾ ਜਲਦੀ ਹੀ ਸਮਾਪਤ ਹੋ ਗਿਆ। ਇਹ ਦੇਖ ਰਾਮਬਲੀ ਅਤੇ ਉਸ ਦੀ ਪਤਨੀ ਦੋਵੇਂ ਹੈਰਾਨ ਰਹਿ ਗਏ। ਰਾਮਬਲੀ ਬੋਲਿਆ, "ਅਰੇ, ਹਲਵਾ ਇੰਨੀ ਜਲਦੀ ਖਤਮ ਕਿਵੇਂ ਹੋ ਗਿਆ?" ਪਤਨੀ ਨੇ ਕਿਹਾ, "ਰੁਕੋ, ਮੈਂ ਦੀਵਾ ਜਗਾਉਂਦੀ ਹਾਂ।" ਜਿਵੇਂ ਹੀ ਦੀਵਾ ਜਗਾਇਆ ਗਿਆ, ਦੋਵਾਂ ਨੇ ਦੇਖਿਆ ਕਿ ਉੱਥੇ ਇੱਕ ਤੀਸਰਾ ਵਿਅਕਤੀ ਬੈਠਾ ਹੈ। ਰਾਮਬਲੀ ਘਬਰਾ ਗਿਆ ਅਤੇ ਬੋਲਿਆ, "ਤੁਸੀਂ ਕੌਣ ਹੋ ਭਾਈ?" ਇਹ ਵਿਅਕਤੀ ਮੁਸਕਰਾਇਆ ਅਤੇ ਬੋਲਿਆ, "ਮੈਂ ਤੁਹਾਡਾ ਮਹਿਮਾਨ ਹਾਂ। ਹਲਵਾ ਤੁਸੀਂ ਬਹੁਤ ਸਵਾਦ ਬਣਾਇਆ ਹੈ। ਇਹ ਕੁਝ ਸੋਨੇ ਦੀਆਂ ਮੋਹਰਾਂ ਮੇਰੀ ਤਰਫੋਂ ਉਪਹਾਰ ਵਜੋਂ ਸਵੀਕਾਰ ਕਰੋ।" ਰਾਮਬਲੀ ਨੇ ਹੱਥ ਜੋੜਦੇ ਹੋਏ ਕਿਹਾ, "ਨਹੀਂ ਭਾਈ, ਅਜੇ ਤੁਸੀਂ ਹੀ ਕਿਹਾ ਕਿ ਤੁਸੀਂ ਸਾਡੇ ਮਹਿਮਾਨ ਹੋ। ਮਹਿਮਾਨ ਤੋਂ ਤਾਂ ਅਸੀਂ ਕੋਈ ਕੀਮਤ ਨਹੀਂ ਲੈਂਦੇ। ਬਸ ਦੁੱਖ ਇਸ ਗੱਲ ਦਾ ਹੈ ਕਿ ਤੁਸੀਂ ਬਿਨਾਂ ਦੱਸੇ ਹਲਵਾ ਖਾ ਲਿਆ, ਇਸ ਲਈ ਮੇਰੀ ਪਤਨੀ ਦੇ ਹਿੱਸੇ ਘੱਟ ਆਇਆ। ਮੈਂ ਬੜੀ ਮੁਸ਼ਕਲ ਨਾਲ ਇਹ ਸਭ ਸਮਾਨ ਜੁਟਾਇਆ ਸੀ।" ਰਾਜਾ ਇਹ ਸੁਣ ਕੇ ਹੈਰਾਨ ਹੋ ਗਿਆ। ਉਹਨਾਂ ਨੇ ਪੁੱਛਿਆ, "ਜਰਾ ਦੱਸੋ ਤਾਂ, ਇਹ ਸਭ ਸਮਾਨ ਤੁਸੀਂ ਕਿਵੇਂ ਜੁਟਾਇਆ?" ਰਾਮਬਲੀ ਨੇ ਬਿਨਾਂ ਝੂਠ ਬੋਲੇ ਇੱਕ ਇੱਕ ਗੱਲ ਸੱਚਾਈ ਨਾਲ ਦੱਸ ਦਿੱਤੀ, ਕਿਵੇਂ ਉਸਨੇ ਚਲਾਕੀ ਨਾਲ ਵੇਸਣ, ਘਿਓ ਤੇ ਗੁੜ ਦਾ ਇੰਤਜ਼ਾਮ ਕੀਤਾ ਸੀ। ਰਾਜਾ ਨੇ ਮੁਸਕਰਾ ਕੇ ਕਿਹਾ, "ਮਿੱਤਰ, ਮਜ਼ਾਕ ਵਿੱਚ ਤੁਹਾਡੀ ਇੱਛਾ ਦੀ ਪੂਰਤੀ ਵਿੱਚ ਰੁਕਾਵਟ ਪਾ ਦਿੱਤੀ, ਉਸ ਦੇ ਲਈ ਮੈਂ ਖਿਮਾ ਦਾ ਚਾਹਵਾਨ ਹਾਂ। ਤੇ ਸੁਣੋ, ਮੇਰੀ ਇੱਕ ਗੱਲ ਮੰਨੋ, ਕੱਲ੍ਹ ਸਵੇਰੇ ਮਹਾਰਾਜ ਪ੍ਰਤਾਪ ਸੈਨ ਦੇ ਰਾਜ ਦਰਬਾਰ ਵਿੱਚ ਜਾਣਾ, ਉਹ ਜ਼ਰੂਰ ਤੁਹਾਡੀ ਸਹਾਇਤਾ ਕਰਨਗੇ।" ਇੰਨਾ ਕਹਿ ਕੇ ਰਾਜਾ ਪ੍ਰਤਾਪ ਸੈਨ ਉੱਥੋਂ ਨਿਕਲ ਗਏ। ਮਹਿਲ ਪਹੁੰਚ ਕੇ ਰਾਜਾ ਨੇ ਆਪਣੇ ਰਾਜਸੀ ਕੱਪੜੇ ਪਹਿਨੇ ਅਤੇ ਪਹਿਰੇਦਾਰ ਨੂੰ ਆਦੇਸ਼ ਦਿੱਤਾ, "ਕੱਲ੍ਹ ਇੱਕ ਗਰੀਬ ਲੱਕੜਹਾਰਾ ਰਾਮਬਲੀ ਨਾਮ ਦਾ ਵਿਅਕਤੀ ਮਹਿਲ ਵਿੱਚ ਆਵੇਗਾ। ਉਸ ਨੂੰ ਬਿਨਾਂ ਕਿਸੇ ਰੋਕ-ਟੋਕ ਦੇ ਅਤੇ ਪੂਰੇ ਸਨਮਾਨ ਨਾਲ ਮੇਰੇ ਸਾਹਮਣੇ ਲਿਆਂਦਾ ਜਾਵੇ।"
ਅਗਲੇ ਦਿਨ ਸਵੇਰੇ ਰਾਮਬਲੀ ਦੀ ਪਤਨੀ ਨੇ ਉਸ ਨੂੰ ਉਠਾਇਆ ਤੇ ਬੋਲੀ, "ਸੁਣੋ ਜੀ, ਅੱਜ ਤਾਂ ਤੁਸੀਂ ਰਾਜ ਮਹਿਲ ਜਾਣਾ ਹੈ।" ਰਾਮਬਲੀ ਬੋਲਿਆ, "ਮਹਾਰਾਜ ਨੂੰ ਕੀ ਭੇਟ ਦੇਵਾਂਗਾ?" ਪਤਨੀ ਬੋਲੀ, "ਅਰੇ, ਸਾਡੇ ਕੋਲ ਦੇਣ ਨੂੰ ਕੀ ਹੈ? ਫਿਰ ਵੀ ਜਾਓ। ਜਿੱਥੋਂ ਤੱਕ ਭੇਟ ਦੀ ਗੱਲ ਹੈ, ਪਰਸੋਂ ਮੈਂ ਇੱਕ ਕਬੂਤਰ ਫੜਿਆ ਸੀ। ਬਸ ਉਹੀ ਕਬੂਤਰ ਤੁਸੀਂ ਮਹਾਰਾਜ ਨੂੰ ਉਪਹਾਰ ਵਜੋਂ ਦੇ ਦਿਓ।" ਰਾਮਬਲੀ ਆਪਣੀ ਪਤਨੀ ਦੀ ਗੱਲ ਮੰਨ ਕੇ ਰਾਜ ਮਹਿਲ ਵੱਲ ਚੱਲ ਪਿਆ। ਉਸੇ ਸਮੇਂ ਰਾਜ ਮਹਿਲ ਦੇ ਪਹਿਰੇਦਾਰ ਰਾਜਾ ਪ੍ਰਤਾਪ ਸੈਨ ਕੋਲ ਆਏ ਤੇ ਬੋਲੇ, "ਮਹਾਰਾਜ, ਸੁਲਤਾਨਗੜ੍ਹ ਦੇ ਰਾਜੇ ਦਾ ਇੱਕ ਰਾਜਦੂਤ ਤੁਹਾਡੇ ਨਾਲ ਮਿਲਣ ਆਇਆ ਹੈ।" ਰਾਜਦੂਤ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਉਸਨੇ ਝੁਕ ਕੇ ਕਿਹਾ, "ਮਹਾਰਾਜ, ਇਹ ਸੰਦੇਸ਼ ਸੰਕੇਤਕ ਹੈ। ਤੁਹਾਨੂੰ ਇਸ ਨੂੰ ਸਮਝਣਾ ਹੋਵੇਗਾ ਅਤੇ ਫਿਰ ਉਸ ਦਾ ਉੱਤਰ ਦੇਣਾ ਹੋਵੇਗਾ।" ਇਹ ਕਹਿ ਕੇ ਰਾਜਦੂਤ ਨੇ ਫਰਸ਼ 'ਤੇ ਇੱਕ ਗੋਲ ਘੇਰਾ ਬਣਾਇਆ। ਫਿਰ ਇੱਕ ਝੋਲੀ ਵਿੱਚੋਂ ਕੁਝ ਕਣਕ ਦੇ ਦਾਣੇ ਕੱਢੇ ਅਤੇ ਘੇਰੇ ਦੇ ਚਾਰੋਂ ਪਾਸੇ ਫੈਲਾ ਦਿੱਤੇ। ਰਾਜਾ ਪ੍ਰਤਾਪ ਸੈਨ ਡੂੰਘੇ ਵਿਚਾਰ ਵਿੱਚ ਪੈ ਗਏ। ਸੁਲਤਾਨਗੜ੍ਹ ਉਹਨਾਂ ਦਾ ਗੁਆਂਢੀ ਰਾਜ ਸੀ, ਜੋ ਉਹਨਾਂ ਤੋਂ 20 ਗੁਣਾ ਸ਼ਕਤੀਸ਼ਾਲੀ ਸੀ। ਪੂਰਾ ਦਰਬਾਰ ਅਤੇ ਸਾਰੇ ਮੰਤਰੀ ਇਸ ਸੰਦੇਸ਼ ਦਾ ਅਰਥ ਸਮਝਣ ਵਿੱਚ ਅਸਮਰੱਥ ਰਹੇ। ਇਸੇ ਦੌਰਾਨ ਦਰਬਾਨ ਨੇ ਘੋਸ਼ਣਾ ਕੀਤੀ, "ਮਹਾਰਾਜ, ਇੱਕ ਵਿਅਕਤੀ ਰਾਮ ਬਲੀ ਆਪ ਜੀ ਨੂੰ ਮਿਲਣ ਆਇਆ ਹੈ।" ਰਾਜਾ ਨੇ ਮੁਸਕਰਾਉਂਦੇ ਹੋਏ ਕਿਹਾ, "ਉਸ ਨੂੰ ਤੁਰੰਤ ਅੰਦਰ ਆਉਣ ਦਿਓ।" ਰਾਮਬਲੀ ਨੇ ਅੰਦਰ ਆ ਕੇ ਝੁਕ ਕੇ ਪ੍ਰਣਾਮ ਕੀਤਾ। ਉਸ ਨੂੰ ਦੇਖਦੇ ਹੀ ਰਾਜਾ ਪ੍ਰਤਾਪ ਸੈਨ ਪਛਾਣ ਗਏ। ਰਾਜਾ ਅਤੇ ਰਾਮਬਲੀ ਦੀ ਆਪਸੀ ਗੱਲਬਾਤ ਸੁਣ ਕੇ ਦਰਬਾਰੀ ਹੈਰਾਨ ਰਹਿ ਗਏ। ਰਾਮਬਲੀ ਨੇ ਰਾਜੇ ਦੇ ਮੁਖ 'ਤੇ ਚਿੰਤਾ ਦੀਆਂ ਰੇਖਾਵਾਂ ਦੇਖੀਆਂ ਅਤੇ ਬੋਲਿਆ, "ਮਹਾਰਾਜ, ਤੁਸੀਂ ਚਿੰਤਿਤ ਪ੍ਰਤੀਤ ਹੋ ਰਹੇ ਹੋ। ਜੇਕਰ ਆਗਿਆ ਦਿਓ ਤਾਂ ਆਪਣੀ ਪਰੇਸ਼ਾਨੀ ਦੱਸੋ, ਸ਼ਾਇਦ ਮੈਂ ਕੁਝ ਸਹਾਇਤਾ ਕਰ ਸਕਾਂ।" ਰਾਜਾ ਨੇ ਕਿਹਾ, "ਰਾਮਬਲੀ, ਇਹ ਦੇਖੋ।" ਉਹਨਾਂ ਨੇ ਰਾਜਦੂਤ ਦੁਆਰਾ ਬਣਾਏ ਗਏ ਘੇਰੇ ਅਤੇ ਕਣਕ ਦੇ ਦਾਣਿਆਂ ਵੱਲ ਸੰਕੇਤ ਕੀਤਾ ਅਤੇ ਸਾਰੀ ਗੱਲ ਸਮਝਾ ਦਿੱਤੀ। ਰਾਮਬਲੀ ਸ਼ਾਂਤ ਸੁਰ ਵਿੱਚ ਬੋਲਿਆ, "ਅੱਛਾ, ਤਾਂ ਇਸ ਸੰਦੇਸ਼ ਨੇ ਤੁਹਾਨੂੰ ਪਰੇਸ਼ਾਨ ਕਰ ਦਿੱਤਾ ਹੈ। ਜੇਕਰ ਆਗਿਆ ਦਿਓ ਤਾਂ ਇਸ ਦਾ ਉੱਤਰ ਦੇਣ ਦੀ ਹਿੰਮਤ ਮੈਂ ਕਰਾਂ।" ਰਾਜਾ ਨੇ ਕਿਹਾ, "ਜੇਕਰ ਤੁਸੀਂ ਅਜਿਹਾ ਕਰ ਸਕੋ ਤਾਂ ਤੁਹਾਡਾ ਉਪਕਾਰ ਹੋਵੇਗਾ।" ਰਾਮਬਲੀ ਨੇ ਆਪਣੇ ਨਾਲ ਲਿਆਂਦੇ ਪਿੰਜਰੇ ਵਿੱਚੋਂ ਕਬੂਤਰ ਕੱਢਿਆ ਅਤੇ ਉਸ ਨੂੰ ਘੇਰੇ ਦੇ ਵਿਚਕਾਰ ਛੱਡ ਦਿੱਤਾ। ਕਬੂਤਰ ਇੱਕ ਪਲ ਲਈ ਰੁਕਿਆ, ਫਿਰ ਉਛਲਦਾ ਹੋਇਆ ਘੇਰੇ ਦੇ ਬਾਹਰ ਆਇਆ ਅਤੇ ਫਰਸ਼ 'ਤੇ ਖਿੱਲਰੇ ਸਾਰੇ ਕਣਕ ਦੇ ਦਾਣੇ ਚੁਗਣ ਲੱਗਾ। ਕੁਝ ਹੀ ਦੇਰ ਵਿੱਚ ਉਸਨੇ ਸਾਰੇ ਦਾਣੇ ਖਾ ਲਏ। ਇਹ ਦੇਖਣ ਤੋਂ ਬਾਅਦ ਸੁਲਤਾਨਗੜ੍ਹ ਤੋਂ ਆਏ ਹੋਏ ਰਾਜਦੂਤ ਨੇ ਹੱਥ ਜੋੜ ਕੇ ਮਹਾਰਾਜ ਨੂੰ ਕਿਹਾ, "ਧੰਨਵਾਦ ਮਹਾਰਾਜ, ਮੈਨੂੰ ਆਪਣੇ ਪੈਗਾਮ ਦਾ ਉੱਤਰ ਮਿਲ ਗਿਆ। ਹੁਣ ਮੈਂ ਇੱਥੋਂ ਚੱਲਦਾ ਹਾਂ।"
ਰਾਜਾ ਪ੍ਰਤਾਪ ਸੈਨ ਨੇ ਮੁਸਕਰਾਉਂਦੇ ਹੋਏ ਰਾਮਬਲੀ ਤੋਂ ਪੁੱਛਿਆ, ਇੱਕ ਗੱਲ ਦੱਸੋ, ਸੁਲਤਾਨਗੜ੍ਹ ਦੇ ਰਾਜੇ ਦੇ ਇਸ ਪੈਗਾਮ ਦਾ ਤੁਸੀਂ ਕੀ ਅਰਥ ਲਗਾਇਆ ਸੀ? ਰਾਮਬਲੀ ਬੋਲਿਆ, ਮਹਾਰਾਜ, ਗੱਲ ਬਹੁਤ ਸਰਲ ਹੈ। ਰਾਜਦੂਤ ਦੁਆਰਾ ਬਣਾਇਆ ਗਿਆ ਗੋਲ ਘੇਰਾ ਤੁਹਾਡੇ ਰਾਜ ਨੂੰ ਦਿਖਾਉਂਦਾ ਸੀ ਅਤੇ ਉਸਦੇ ਚਾਰੋਂ ਪਾਸੇ ਖਿਲਰੇ ਕਣਕ ਦੇ ਦਾਣੇ ਸੁਲਤਾਨਗੜ੍ਹ ਦੀ ਸੈਨਾ ਦਾ ਸੰਕੇਤ ਸਨ। ਉਸ ਸੰਦੇਸ਼ ਦਾ ਅਰਥ ਸੀ ਕਿ ਸੁਲਤਾਨ ਸਿੰਘ ਆਪਣੇ ਸੈਨਿਕਾਂ ਨਾਲ ਤੁਹਾਡੇ ਰਾਜ ਨੂੰ ਚਾਰੋਂ ਪਾਸਿਓਂ ਘੇਰਨ ਦੀ ਯੋਜਨਾ ਬਣਾ ਰਿਹਾ ਹੈ। ਮੈਂ ਕਬੂਤਰ ਨੂੰ ਘੇਰੇ ਵਿੱਚ ਛੱਡ ਕੇ ਇਹ ਸੰਦੇਸ਼ ਦਿੱਤਾ ਕਿ ਸਾਡੀ ਬੁੱਧੀ ਅਤੇ ਸ਼ਕਤੀ ਇੰਨੀ ਪ੍ਰਬਲ ਹੈ ਕਿ ਅਸੀਂ ਤੁਹਾਡੇ ਸੈਨਿਕਾਂ ਨੂੰ ਵੀ ਕਣਕ ਦੇ ਦਾਣਿਆਂ ਦੀ ਤਰ੍ਹਾਂ ਸਮਾਪਤ ਕਰ ਦਿਆਂਗੇ। ਰਾਜਾ ਪ੍ਰਤਾਪ ਸੈਨ ਇਹ ਸੁਣ ਕੇ ਅਤਿਅੰਤ ਪ੍ਰਸੰਨ ਹੋਏ। ਬੋਲੇ, ਵਾਹ ਰਾਮਬਲੀ, ਤੁਹਾਡਾ ਉੱਤਰ ਬਹੁਤ ਹੀ ਚਤੁਰ ਅਤੇ ਹਿੰਮਤੀ ਸੀ। ਅੱਜ ਤੋਂ ਮੈਂ ਤੁਹਾਨੂੰ ਆਪਣਾ ਵਿਸ਼ੇਸ਼ ਸਲਾਹਕਾਰ ਨਿਯੁਕਤ ਕਰਦਾ ਹਾਂ। ਉਹਨਾਂ ਨੇ ਮਹਾਮੰਤਰੀ ਨੂੰ ਕਿਹਾ, ਰਾਮਬਲੀ ਦੇ ਰਹਿਣ ਲਈ ਇੱਕ ਸੁੰਦਰ ਭਵਨ ਦੀ ਵਿਵਸਥਾ ਕੀਤੀ ਜਾਵੇ। ਉਸ ਦਿਨ ਤੋਂ ਬਾਅਦ ਰਾਮਬਲੀ ਰਾਜਾ ਦਾ ਵਿਸ਼ੇਸ਼ ਸਲਾਹਕਾਰ ਬਣ ਗਿਆ ਅਤੇ ਆਪਣੀ ਮਿਹਨਤ, ਨਿਸ਼ਠਾ ਅਤੇ ਚਤੁਰਾਈ ਨਾਲ ਉਸਨੇ ਜੀਵਨ ਦੇ ਹਰ ਪਲ ਨੂੰ ਸਾਰਥਕ ਬਣਾ ਦਿੱਤਾ। ਤਾਂ ਦੋਸਤੋ, ਅੱਜ ਦੀ ਕਹਾਣੀ ਦੀ ਤਿੰਨ ਗੱਲਾਂ ਪੱਲੇ ਬੰਨ੍ਹ ਲਈਆਂ ਤਾਂ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਓਗੇ। ਨੰਬਰ 1, ਬੁੱਧੀ ਸਭ ਤੋਂ ਵੱਡਾ ਧਨ। ਸਰੀਰਕ ਸ਼ਕਤੀ ਜਾਂ ਦੌਲਤ ਨਾਲੋਂ ਬੁੱਧੀ ਤੇ ਚਤੁਰਾਈ ਬਹੁਤ ਜ਼ਿਆਦਾ ਕੀਮਤੀ ਹੁੰਦੀ ਹੈ। ਗਰੀਬੀ ਵਿੱਚ ਵੀ ਸੂਝ-ਬੂਝ ਨਾਲ ਮੁਸ਼ਕਲਾਂ ਦਾ ਹੱਲ ਕੱਢਿਆ ਜਾ ਸਕਦਾ ਹੈ। ਨੰਬਰ 2, ਮਿਹਨਤ ਦਾ ਫਲ। ਮਿਹਨਤ, ਇਮਾਨਦਾਰੀ ਅਤੇ ਨਿਸ਼ਠਾ ਨਾਲ ਕੀਤਾ ਗਿਆ ਕੰਮ ਹਮੇਸ਼ਾ ਚੰਗਾ ਫਲ ਦਿੰਦਾ ਹੈ ਅਤੇ ਜੀਵਨ ਨੂੰ ਸਾਰਥਕ ਬਣਾਉਂਦਾ ਹੈ। ਨੰਬਰ 3, ਨਿਰਾਸ਼ਾ ਵਿੱਚ ਨਾ ਡੁੱਬੋ। ਮੁਸ਼ਕਿਲ ਹਾਲਾਤ ਵਿੱਚ ਵੀ ਨਿਰਾਸ਼ਾ ਨਾ ਹੋਵੇ। ਹਰ ਸਮੱਸਿਆ ਦਾ ਹੱਲ ਲੱਭਣ ਲਈ ਸ਼ਾਂਤ ਮਨ ਨਾਲ ਕੋਸ਼ਿਸ਼ ਕਰੋ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਇੱਥੇ ਖਤਮ ਹੁੰਦੀ ਹੈ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ, ਮੁਸਕਰਾਉਂਦੇ ਰਹਿਣਾ। ਧੰਨਵਾਦ।